ਰਾਤ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਮਾਤਾ ਨੈਣਾ ਦੇਵੀ ਤੋਂ ਵਾਪਸ ਆਏ ਤੇ ਅਗਲੇ ਦਿਨ ਪੰਜ ਵਜੇ ਦੀ ਡਿਊਟੀ ਸੀ ਆਪਣੇ ਕੋਲ ਗੰਗਾਨਗਰ ਦੀ। ਸਵਾਰੀ ਨੂੰ ਆਪਾਂ ਪਿਕਅਪ ਕਰਨਾ ਸੀ ਬਾਈ ਜੀ ਰੇਲਵੇ ਸਟੇਸ਼ਨ ਲਾਗੇ ਹੋਟਲ ਚੋਂ। ਸਭ ਤੋਂ ਪਹਿਲਾਂ ਜਾ ਕੇ ਗੁਰੂ ਘਰ ਮੱਥਾ ਟੇਕ ਕੇ ਤੇ ਬਾਈ ਜੀ ਫਿਰ ਨਿਕਲ ਪਏ ਆਪਾਂ ਸਵਾਰੀ ਨੂੰ ਪਿਕਅਪ ਕਰਨ।
ਲੋ ਬਾਈ ਜੀ, ਗੁਰੂ ਘਰ ਮੱਥਾ ਟੇਕ ਕੇ ਤੇ ਨਿਕਲ ਪਏ ਆਪਾਂ ਸਵਾਰੀ ਨੂੰ ਪਿਕਅਪ ਕਰਨ ਵਾਸਤੇ।
ਮੱਥਾ ਟੇਕ ਕੇ ਤੇ ਮੁੜ ਕੇ ਜਾ ਕੇ ਬ੍ਰੇਕ ਲਈ ਬਾਈ ਜੀ ਆਪਾਂ ਸਟੇਸ਼ਨ ਤੇ ਸਵਾਰੀ ਦੇ ਹੋਟਲ ਦੇ ਬਾਹਰ।
ਪੂਰਾ ਰਸ਼ ਆ ਸਟੇਸ਼ਨ ਦੇ ਬਾਹਰ ਸਵੇਰੇ ਪੰਜ ਵਜੇ ਵੀ।
ਹੋਟਲ ਦੇ ਬਾਹਰ ਪਹੁੰਚ ਕੇ ਬਾਈ ਜੀ ਸਵਾਰੀ ਨੂੰ ਫੋਨ ਲਾਇਆ ਤੇ ਸਵਾਰੀ ਫੋਨ ਨਾ ਚੱਕੇ।
ਅੱਧਾ ਘੰਟਾ ਹੋ ਗਿਆ ਖੜੇ ਨੂੰ, ਸਵਾਰੀ ਫੋਨ ਹੀ ਨਹੀਂ ਚੱਕ ਰਹੀ। ਪੰਜ ਵਜੇ ਦਾ ਆ ਕੇ ਖੜਾ, ਛੇ ਵਜਣ ਲੱਗੇ ਆ। ਐਂ ਤੇ ਅਪਲੋਡ ਐਡਵਾਂਸ ਕਰਾਇਆ ਹੋਇਆ ਇਹਨਾਂ ਤੋਂ, ਪਰ ਫਿਰ ਵੀ ਤੁਸੀਂ ਕੋਈ ਟਾਈਮ ਦੀ ਲਿਮਿਟ ਹੁੰਦੀ ਆ। ਮੈਂ ਘੰਟਾ ਹੋ ਗਿਆ ਖੜੇ ਨੂੰ।
ਪੰਜ ਵਜੇ ਦਾ ਸਵਾਰੀ ਦਾ ਟਾਈਮ ਸੀ ਬਾਈ ਜੀ, ਆਪਾਂ ਨੂੰ ਵੇਟਿੰਗ ਕਰਦੇ ਸਵਾ ਛੇ ਹੋ ਗਏ ਸੀ।
ਗੱਡੀ 'ਚ ਬਹਿੰਦੇ ਆ, ਬਾਹਰ ਤਾਂ ਠੰਡ ਬਹੁਤ ਆ।
ਮੁੜ ਕੇ ਸਾਢੇ ਛੇ ਵਜੇ ਬਾਈ ਫੋਨ ਆਪਣਾ ਚੱਕ ਲੈਂਦਾ ਵਾ। ਬਾਈ ਕਹਿੰਦਾ ਮੇਰੀ ਅੱਖ ਲੱਗ ਗਈ ਸੀ। ਮੁੜ ਕੇ ਸਵਾਰੀ ਨੂੰ ਕਰਦੇ ਆ ਪਿਕਅਪ ਤੇ ਕਰ ਦਿੰਦੇ ਆ ਗੱਡੀ ਸਿੱਧੀ ਆਪਾਂ ਗੰਗਾ ਨਗਰ ਨੂੰ। ਬਾਈ ਤੇ ਲੱਗੇ ਹੋਏ ਸੀਗੇ ਪੈਗ, ਬਾਈ ਰੂਮ ਚੋਂ ਨਿਕਲ ਕੇ ਗੱਡੀ 'ਚ ਆ ਕੇ ਸੋ ਜਾਂਦਾ। ਬਾਈ ਕਹਿੰਦਾ ਵੀਰ ਜਦੋਂ ਗੰਗਾ ਨਗਰ ਆਇਆ ਮੈਨੂੰ ਉਠਾ ਦਿਓ। ਮੈਂ ਕਿਹਾ ਕੋਈ ਚੱਕਰ ਨਹੀਂ ਬਾਈ ਜੀ, ਤੁਸੀਂ ਸੋਵੋ, ਜਦੋਂ ਗੰਗਾ ਨਗਰ ਪਹੁੰਚ ਗਏ ਤੁਹਾਨੂੰ ਉਠਾ ਦਾਂਗੇ। ਮੁੜ ਕੇ ਜਾ ਕੇ ਗੱਡੀ ਲਾਉਂਦੇ ਆ ਬਾਈ ਜੀ ਬਰਨਾਲੇ ਲੱਗੇ ਆਪਾਂ ਪੰਪ ਤੇ, ਕਿਉਂਕਿ ਗੱਡੀ ਦਾ ਹੋ ਗਿਆ ਸੀਗਾ ਖੁਰਾਕ ਦਾ ਟਾਈਮ।
ਬਰਨਾਲੇ ਪਹੁੰਚ ਗਏ ਆ ਬਾਈ ਜੀ, ਤੇਲ ਪਵਾਉਣ ਲਈ ਰੁਕੇ ਸੀਗੇ। ਸਵਾਰੀ ਤਾਂ ਸੁੱਤੀ ਪਈ ਹੈ ਜਦੋਂ ਦੇ ਲੁਧਿਆਣੇ ਤੁਰੇ ਆ।
ਮੁੜ ਕੇ ਡੀਜ਼ਲ ਪਵਾ ਕੇ ਤੇ ਬਾਈ ਪਾ ਦਿੰਨੇ ਚੱਲੇ ਆਪਾਂ ਸ਼੍ਰੀ ਗੰਗਾ ਨਗਰ ਨੂੰ। ਆਹ ਡਿਊਟੀ ਲਾਉਣ ਦੀ ਬਾਈ ਆਪਣੇ ਚ ਨਾ ਹਿੰਮਤ ਨਹੀਂ ਸੀਗੀ। ਮੈਂ ਪਹਿਲਾਂ ਆਗਰੇ ਤੋਂ ਆਇਆ ਸੀਗਾ, ਨੀਂਦਰਾ ਸੀ। ਫਿਰ ਆਪਣੇ ਕੋਲ ਨੈਣਾ ਦੇਵੀ ਔਰ ਅਨੰਦਪੁਰ ਸਾਹਿਬ ਦੀ ਡਿਊਟੀ ਆ ਜਾਂਦੀ। ਉਹ ਡਿਊਟੀ ਲਾ ਕੇ ਰਾਤੀ ਘਰੇ ਮੁੜਦੇ ਆ ਤੇ ਬਾਈ ਸਵੇਰੇ ਪੰਜ ਵਜੇ ਤੜਕੇ ਦੀ ਆਹ ਡਿਊਟੀ ਹੁੰਦੀ। ਤਾਂ ਕਈ ਭਰਾ ਕਹਿੰਦੇ ਰਹਿੰਦੇ ਵੀਰੇ ਕੋਈ ਡਿਊਟੀ ਹੁੰਦੀ ਹੈ ਯਾਰ ਦੇ ਦਿਆ ਕਰੋ, ਦੱਸ ਦਿਆ ਕਰੋ। ਬੜੇ ਭਰਾ ਆਪਣੇ ਨਾਲ ਨਾਰਾਜ਼ ਵੀ ਇਸ ਗੱਲੋਂ ਰਹਿੰਦੇ ਆ ਕਿ ਬਾਈ ਯਾਰ ਤੁਸੀਂ ਗਰੁੱਪ 'ਚ ਡਿਊਟੀ ਪਾ ਦਿੰਦੇ ਹੋ, ਡਾਇਰੈਕਟ ਫੋਨ ਕਰ ਦਿਆ ਕਰੋ। ਜਦੋਂ ਬਾਈ ਕਿਸੇ ਨੂੰ ਡਾਇਰੈਕਟ ਫੋਨ ਕਰਦੇ ਨਾ ਬਾਈ ਆਹ ਡਿਊਟੀ ਆ ਲਾਇਓ, ਪਤਾ ਨਹੀਂ ਕੀ ਚੱਕਰ ਆ ਬਾਈ, ਉਦੋਂ ਅਗਲਾ ਬੀਜੀ ਹੋਈ ਹੁੰਦਾ। ਹੁਣ ਆਹ ਡਿਊਟੀ ਦਾ ਬਾਈ ਮੈਂ ਆਪਣੇ ਚਾਰ ਪੰਜ ਸੱਜਣਾਂ ਨੂੰ ਫੋਨ ਕੀਤਾ, ਮੈਂ ਕਿਹਾ ਲਾਉਣੀ ਆ ਡਿਊਟੀ, ਰੇਟ ਵਧੀਆ ਕੀਤਾ ਹੋਇਆ। ਨਹੀਂ ਬਾਈ ਅਸੀਂ ਤਾਂ ਬੀਜੀ ਆ। ਲਾਉਣ ਨੂੰ ਤਾਂ ਬਾਈ ਆਪਾਂ ਗਰੁੱਪ 'ਚ ਵੀ ਚਲੋ ਲਾ ਦੇਣੀ ਸੀਗੀ, ਪਰ ਇਹ ਕਿ ਟਾਈਮ ਬਹੁਤ ਹੋ ਗਿਆ ਸੀ, ਇੱਕ ਡੇਢ ਵਜੇ ਰਾਤੀ ਇਹਨਾਂ ਨੇ ਗੱਡੀ ਬੁੱਕ। ਨਾਲੇ ਤੁਸੀਂ ਆਪ ਵੀ ਬਾਈ ਇਹ ਗੱਲ ਨੂੰ ਸਮਝਿਆ ਕਰੋ ਕਿ ਕਰੰਟ ਦੀ ਡਿਊਟੀ ਹੋਵੇ ਤੇ ਇਕੱਲੇ ਇਕੱਲੇ ਜਾਣੇ ਨੂੰ ਫੋਨ ਕਰਕੇ ਪੁੱਛਣਾ ਇੰਪੋਸੀਬਲ ਆ। ਇਸੇ ਲਈ ਬਾਈ ਆਪਾਂ ਆਪਣੇ ਤਿੰਨਾਂ ਗਰੁੱਪਾਂ ਦੇ ਵਿੱਚ ਮੈਸੇਜ ਪਾ ਦਈਦਾ ਵਾ ਕਿ ਜਿੱਦੇ ਲੋਟ ਲੱਗਦਾ ਉਹ ਚੱਕ ਲਓ। ਤਾਂ ਚਲੋ ਮੁੜ ਕੇ ਦਸ ਵਜਦਿਆਂ ਨੂੰ ਗੱਡੀ ਵਾੜਤੀ ਸੀ ਬਾਈ ਜੀ ਆਪਾਂ ਸ਼੍ਰੀ ਗੰਗਾ ਨਗਰ। ਜਾ ਕੇ ਬਾਈ ਨੂੰ ਉਠਾਇਆ, ਮੈਂ ਕਿਹਾ ਬਾਈ ਜੀ ਗੰਗਾ ਨਗਰ ਪਹੁੰਚ ਗਏ। ਸਵਾਰੀ ਆਪਣੀ ਅੱਜ ਦੀ ਬਹੁਤ ਵਧੀਆ ਸੀ, ਬਾਈ ਹੁਣੇ ਪਹਿਲਾਂ ਵੀ ਆਪਣੇ ਤੋਂ ਕਈ ਵਾਰੀ ਗੱਡੀ ਲੈ ਕੇ ਜਾਂਦੇ ਰਹਿੰਦੇ ਆ।
ਆਪਾਂ ਪਹੁੰਚੇ ਆ ਬਾਈ ਜੀ ਗੰਗਾ ਨਗਰ, ਹੁਣੇ ਪਹੁੰਚੇ ਆ। ਟਾਈਮ ਹੋ ਗਿਆ ਵਾ ਲਗਭਗ ਦਸ ਵੱਜ ਗਏ ਆ, ਸਵਾ ਦਸ। ਮੈਂ ਸੋਚ ਰਿਹਾ ਕਿ ਗੱਡੀ ਲਾ ਕੇ ਕਿਤੇ ਸੋ ਜਾਵਾਂ, ਨੀਂਦਰ ਆ ਤਿੰਨ ਚਾਰ ਦਿਨਾਂ ਦੇ ਆਪਾਂ।
ਮੁੜ ਕੇ ਆਪਾਂ ਘੰਟਾ ਕੁ ਰੈਸਟ ਕਰਦੇ ਹਾਂ ਤੇ ਬਾਈ ਕਰ ਲੈਂਦੇ ਆ ਵਾਪਸੀ ਦੀ ਤਿਆਰੀ। ਇਸ ਰੂਟ ਤੇ ਬਾਈ ਜਾਨਵਰ ਬਹੁਤ ਫਿਰਦੇ ਨੇ, ਜੇ ਕਿਤੇ ਰਾਤ ਬਰਾਤ ਨੂੰ ਨਿਕਲੋ ਤਾਂ ਧਿਆਨ ਰੱਖਿਓ।
ਉਹ ਬਾਈ ਜੀ ਪਾਤੇ ਆ, ਚੱਲੇ ਆਪਾਂ ਗੰਗਾ ਨਗਰ ਤੋਂ ਵਾਪਸੀ ਘਰ ਨੂੰ।
ਹਲੇ ਆਪਾਂ ਬਾਈ ਗੰਗਾ ਨਗਰ ਚੋਂ ਬਾਹਰ ਨਿਕਲ ਹੀ ਰਹੇ ਹੁੰਨੇ ਆ ਤੇ ਅੱਗੇ ਜਾ ਕੇ ਵੇਖਦੇ ਆ ਕਿਸੇ ਸੱਜਣ ਨੇ ਬੈਕ ਕਰਦੇ ਹੋਏ ਗੱਡੀ ਸੂਏ ਚ ਲਾਤੀ।
ਗੱਡੀ ਦੇਖੋ ਕਿੱਥੇ ਡਿੱਗ ਪਈ ਆ।
ਆਪਾਂ ਵੀ ਬਾਈ ਗੱਡੀ ਲਾਉਨੇ ਆ ਸਾਈਡ ਤੇ ਤੇ ਚਲੇ ਜਾਂਦੇ ਆ ਵੇਖਣ। ਮੈਂ ਕਿਹਾ ਜਾ ਕੇ ਦੇਖਦੇ ਆ ਮਸਲਾ ਕੀ ਆ। ਦੇਖਣ 'ਚ ਇਦਾਂ ਲੱਗ ਰਿਹਾ ਸੀ ਜਿਵੇਂ ਰਿਵਰਸ ਕਰਦੇ ਹੋਏ ਗੱਡੀ ਥੱਲੇ ਉਤਰ ਗਈ ਹੁੰਦੀ ਆ।
इस साइड से उतर कैसे गई है समझ।
ਉਹੀ ਸਮਝ ਨਹੀਂ, ਬੈਕ ਕਿੱਦਾਂ ਉਤਰ ਗਈ ਗੱਡੀ?
ਆ ਦੇਖੋ ਹੁਣ ਗੱਡੀ ਜਾ ਰਹੀ ਐਵੇਂ ਜਾ ਰਹੀ ਹੈ।
ਹਾਂ, ਗੱਡੀ ਤਾਂ ਸਿੱਧੀ ਜਾਊ, ਸਿੱਧੀ ਜਾਊ, ਇਹ ਬੈਕ ਕਿੱਦਾਂ ਉਤਰ ਗਈ?
ਹਾਂ, ਪੂਰੀ ਘੁੰਮ ਗਈ। ਨਾਲੇ ਉਧਰੋਂ ਆ ਕੇ ਐਵੇਂ ਘੁੰਮੀ, ਇਹ ਨਹੀਂ ਸਮਝ ਆ ਰਹੀ ਨਾ।
ਹਾਂ, ਜਾਂ ਤਾਂ ਹਿੱਟ ਹੋਈ ਹੋਣੀ ਹੈ ਕਿਸੇ
ਹਿੱਟ ਹੋਈ ਹੈ, ਟਰਾਲੀ ਵੱਜੀ ਹੋਣੀ ਚੀਜ਼।
ਕੌਣ ਸੀ ਆ ਭਾਜੀ ਸੀਗੇ ਵਿੱਚ?
ਸੱਟ ਪੇਟ ਤਾਂ ਨਹੀਂ ਲੱਗੀ ਕੋਈ?
ਆ ਦੋਨੋਂ ਨਾ ਨਾ, ਬਚ ਗਏ, ਕੱਢ ਨਿਕਲ ਗਏ ਸੌਖੇ। ਵੈਸੇ ਤਾਂ ਵੈਸੇ ਤਾਂ ਕੱਚਾ ਸੀ ਤਾਂ ਹੀ ਬਚ ਗਏ।
ਇੰਨਾ ਸ਼ੁਕਰ ਚਲੋ ਜ਼ਿਆਦਾ ਲੋਸ ਨਹੀਂ ਗਾ, ਪਰ ਅੱਗੋਂ ਹਿੱਟ ਹੋਈ ਹੋਣੀ ਤਾਂ ਹੀ ਏਅਰ ਬੈਗ ਖੁੱਲੇ।
ਪਹਿਲਾਂ ਤਾਂ ਇਹੀ ਲੱਗ ਰਿਹਾ ਸੀ ਜਿਵੇਂ ਰਿਵਰਸ ਕਰਦੇ ਡਿੱਗ ਪਈ ਹੁੰਦੀ ਹੈ। ਬਾਅਦ 'ਚ ਬਾਈ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਬਾਈ ਕਹਿੰਦਾ ਯਾਰ ਟਰਾਲੀ ਵਾਲਾ ਹਿੱਟ ਕਰ ਗਿਆ। ਲੋਸ ਚਲੋ ਜ਼ਿਆਦਾ ਨਹੀਂ ਸੀਗਾ, ਮੇਨ ਗੱਲ ਇਹ ਸੀ ਕਿਸੇ ਦੇ ਸੱਟ ਪੇਟ ਨਹੀਂ ਸੀ ਵੱਜੀ। ਪਰ ਬਾਈ ਦਿਲ ਛੱਡੀ ਬੈਠਾ ਸੀ। ਮੈਂ ਕਿਹਾ ਕੋਈ ਸੱਟ ਪੇਟ ਤਾਂ ਨਹੀਂ ਲੱਗੀ? ਕਹਿੰਦਾ ਹੁਣ ਤੱਕ ਬਾਈ ਸੱਟਾਂ ਹੀ ਖਾਂਦੇ ਆ ਰਹੇ ਆ।
ਸੱਟ ਸੁੱਟ ਦਾ ਬਚਾ ਬਾਈ ਜੀ?
ਨਹੀਂ, ਸੱਟ ਦਾ ਫੱਟਾਂ ਦਾ ਪਹਿਲਾਂ ਹੀ ਬਹੁਤ ਲੱਗੀਆਂ ਹੋਈਆਂ।
ਮੈਂ ਕਿਹਾ ਲੋਸ ਥੋੜਾ ਹੀ ਆ, ਜ਼ਿਆਦਾ ਨਹੀਂ ਹੈਗਾ। ਬਾਈ ਨੂੰ ਹਿੰਮਤ ਹੁੰਮਤ ਦਿੱਤੀ, ਪਰ ਜਿਹਦੀ ਬਾਈ ਸੁਪਨਿਆਂ ਦੀ ਕਾਰ ਹੋਵੇ, ਮਿਹਨਤ ਕਰਕੇ ਲਿੱਤੀ ਹੋਵੇ ਤੇ ਦੁੱਖ ਤੇ ਲੱਗਦਾ ਹੀ ਹੈ। ਬਾਈ ਨੂੰ ਹੌਸਲਾ ਹੌਸਲਾ ਦੇ ਕੇ ਤੇ ਬਾਈ ਨਿਕਲ ਪੈਂਦੇ ਆਪਾਂ ਅੱਗੇ ਨੂੰ, ਕਿਉਂਕਿ ਹਲੇ ਆਪਣਾ ਕਾਫੀ ਸਫ਼ਰ ਸੀ। ਗੰਗਾ ਨਗਰ ਤੋਂ ਨਿਕਲ ਕੇ ਬਾਈ ਜੀ ਹਲੇ ਆਪਾਂ ਪੰਜਾਬ ਐਂਟਰ ਕੀਤਾ ਸੀ ਤੇ ਘਰੋਂ ਫੋਨ ਆ ਗਿਆ। ਘਰ ਦੇ ਕਹਿੰਦੇ ਤੁਹਾਡੀ ਕਿੱਟ ਦੇ ਵਿੱਚ ਮੈਂ ਸੈਂਡਵਿਚ ਪਾਏ ਹੋਏ ਆ, ਖਾ ਲਿਓ ਕਿਤੇ ਖਰਾਬ ਨਾ ਹੋ ਜਾਣ।
ਮੈਂ ਕਿਹਾ ਚਲੋ ਆ ਵੀ ਕੰਮ ਵਧੀਆ ਕੀਤਾ, ਜਿੰਨੀ ਨੂੰ ਕੋਈ ਢਾਬਾ ਆਉਂਦਾ ਇੰਨੀ ਨੂੰ ਆਪਾਂ ਚਲੋ ਸੈਂਡਵਿਚ ਖਾ ਲੈਂਦੇ ਆ। ਮੈਂ ਕਿਹਾ ਜਿੰਨੀ ਨੂੰ ਢਾਬਾ ਕੋਈ ਆਉਂਦਾ ਵਾ ਉਨੀ ਨੂੰ ਇਹੀ ਖਾ ਲੈਂਦੇ ਆਪਾਂ।
ਸੈਂਡਵਿਚ ਖਾਂਦੇ ਖਾਂਦੇ ਪਹੁੰਚ ਜਾਂਦੇ ਆ ਆਪਾਂ ਅਬੋਹਰ। ਇੱਥੇ ਭਰਾ ਲਵਾ ਰਹੇ ਹੁੰਦੇ ਨੇ ਟਰੈਕਟਰਾਂ ਦਾ ਜ਼ੋਰ।
ਲੋ ਬਾਈ ਉਹਨੇ ਟਰੈਕਟਰ ਨਾਲ ਟਰੈਕਟਰ ਪਾਈ ਫਿਰਦੇ ਨੇ।
ਗੱਡੀਆਂ ਆਪਾਂ ਲਾ ਦਿੰਦੇ ਆ ਸਾਈਡ ਦੇ ਨਾਲ, ਆਪਣੇ ਬੱਸ ਵੀ ਆ ਕੇ ਰੁਕ ਜਾਂਦੀ ਹੈ ਤੇ ਆਪਾਂ ਵੇਖਣ ਲੱਗ ਪੈਂਦੇ ਆ ਬਾਈ ਜੀ ਟੋਚਨ ਮੁਕਾਬਲਾ। ਮੁੜ ਕੇ ਦੋ ਟਰੈਕਟਰ ਪਾ ਕੇ ਬਾਈ ਹੁਣੇ ਖਿੱਚ ਕੇ ਚੜ੍ਹ ਦਿੰਦੇ ਨੇ ਟਰਾਲੀ ਰੋਡ ਤੇ। ਰੋਡ ਕਲੀਅਰ ਹੁੰਦੀ ਆ ਬਾਈ ਜੀ, ਪਾ ਦਿੰਦੇ ਆ ਚੱਲੇ ਆਪਾਂ ਅੱਗੇ ਨੂੰ। ਮੁੜ ਕੇ ਜਾ ਕੇ ਬ੍ਰੇਕ ਲਾਉਂਦੇ ਆਪਾਂ ਬਰਨਾਲੇ ਲਾਗੇ ਢਾਬੇ ਤੇ।
ਬਰਨਾਲੇ ਪਹੁੰਚ ਗਏ ਆ।
ਮੁੜ ਕੇ ਰੋਟੀ ਖਾ ਕੇ ਤੇ ਬਾਈ ਜੀ ਚਾਹ ਪੀ ਕੇ ਨਿਕਲ ਪੈਂਦੇ ਆਪਾਂ ਘਰ ਨੂੰ। ਜਿੱਦਾਂ ਜਿੱਦਾਂ ਘਰ ਨੇੜੇ ਆ ਰਿਹਾ ਸੀ ਬਾਈ ਜੀ ਨੀਂਦ ਆਪਣਾ ਪੂਰਾ ਜ਼ੋਰ ਪਾ ਰਹੀ ਸੀ।
ਅੱਖਾਂ ਮੱਲੋ ਜੋਰੀ ਬੰਦ ਹੋ ਰਹੀਆਂ ਨੇ। ਹੁਣ ਤਾਂ ਮੈਨੂੰ ਇਹ ਆ ਕਿਹੜੇ ਮੌਕੇ ਘਰੇ ਪਹੁੰਚ ਜਾਵਾਂ ਮੈਂ।
ਮੁੜ ਕੇ ਬਰਨਾਲੇ ਤੋਂ ਆਪਾਂ ਲੈਂਦੇ ਆ ਬਾਈ ਜੀ ਮੂੰਗਫਲੀ। ਮੈਂ ਕਿਹਾ ਮੂੰਗਫਲੀ ਖਾਂਦੇ ਖਾਂਦੇ ਚਲੇ ਜਾਂਗੇ, ਨਾਲ ਹੀ ਨੀਂਦ ਨਹੀਂ ਆਊ। ਮੂੰਗਫਲੀ ਲੈ ਕੇ ਰਾਏਕੋਟ ਪਹੁੰਚਦੇ ਆ ਤਾਂ ਬਾਈ ਦੇਖਦੇ ਆ ਅੱਗੇ ਪਲਟਿਆ ਹੁੰਦਾ ਪਾਣੀ ਵਾਲਾ ਟੈਂਕਰ।
ਨਿਸ਼ਾਨ ਸਾਹਿਬ ਵੀ ਲਗਾਏ ਹੋਏ ਆ ਸਾਰੇ ਕਿਤੇ। ਰੋਡ ਵੀ ਸਾਰਾ ਗਿੱਲਾ ਲੱਗਦਾ ਜਿਵੇਂ ਨਗਰ ਕੀਰਤਨ ਨਿਕਲਿਆ ਹੁੰਦਾ।
ਮੁੜ ਕੇ ਮੂੰਗਫਲੀ ਖਾਂਦੇ ਖਾਂਦੇ ਬਾਈ ਪਹੁੰਚ ਜਾਂਦੇ ਆਪਾਂ ਲੁਧਿਆਣੇ ਤੇ ਘਰ ਪਹੁੰਚ ਕੇ ਆਹ ਵਾਲਾ ਟ੍ਰਿਪ ਕਰਦੇ ਆ ਕੰਪਲੀਟ।
ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਚਲੋ ਆਹ ਵਾਲਾ ਟ੍ਰਿਪ ਕਰਦੇ ਆ ਉਰੇ ਕੰਪਲੀਟ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ।